ਮੋਹਾਲੀ ਵਿੱਚ 300 ਕਰੋੜ ਦੇ ਨਾਲ ਨਵਾਂ ਕੈਂਪਸ ਬਣਾਉਣ ਜਾ ਰਹੇ ਹੈ 30 ਏਕੜ ਦੇ ਉੱਤੇ ਹੈਗਾ ਔਰ ਜਿਹੜਾ ਪਹਿਲਾ ਫੇਸ ਹੈ ਉਹਦੇ ਵਿੱਚ 3 ਲੱਖ ਸਕੁਅਰ ਫੀਟ ਹੋਏਗਾ ਕੰਸਟਰਕਟਿਡ ਏਰੀਆ ਜਿਹਦੇ ਵਿੱਚ 2500 ਜੌਬਸ ਹੋਣਗੀਆਂ ਸਾਰੀਆਂ ਹਾਈ ਪੇਡ ਜੌਬਸ ਹੈ ਔਰ 210 ਇਨਡਾਇਰੈਕਟ এমਪਲੋਇਮੈਂਟ ਹੋਏਗੀ ਔਰ 2500 ਦੀ ਡਾਇਰੈਕਟ এমਪਲੋਇਮੈਂਟ ਹੋਏਗੀ ਮੇਰੇ ਲੈਫਟ ਤੇ ਡਾਕਟਰ ਸਮੀਰ ਗੋਇਲ ਜੀ ਬੈਠੇ ਐ ਕਿ ਹੈਡ ਇਹ ਮੋਹਾਲੀ ਜਿਹੜਾ ਇਨਫੋਸਿਸ ਦਾ ਹੈਗਾ ਉਹਨੂੰ ਹੈਡ ਕਰਦੇ ਐ ਔਰ ਉਹਨਾਂ ਦੇ ਨਾਲ ਅਮੋਲ ਰਮੇਸ਼ ਕੁਲਕਰਨੀ ਜੀ ਬੈਠੇ ਐ ਏ ਰਿਜਨਲ ਹੈਡ ਇਨਫਰਾਸਟ੍ਰਕਚਰ ਹੈ ਮਤਲਬ ਇਹ ਹੈ ਕਿ ਜਦੋਂ ਤੱਕ ਕੰਸਟ੍ਰਕਸ਼ਨ ਹੋਣੀ ਹੈ ਸੈਂਟਰ ਬੰਨਣਾ ਹੈ ਉਦੋਂ ਤੱਕ ਕੁਲ ਕਰਨੀ ਜੀ ਦੇਖਣਗੇ ਉਸ ਤੋਂ ਬਾਅਦ ਉਹਨੂੰ ਭਰਨਾ ਕਿਸ ਤਰ੍ਹਾਂ EMPLOYEES ਕਿਸ ਤਰ੍ਹਾਂ ਲਿਆਣੇ ਔਰ ਕੀ ਕਰਨਾ ਉਹ ਗੋਇਲ ਸਾਹਿਬ ਦੇਖਣਗੇ ਮੇਰੇ ਰਾਈਟ ਤੇ ਤੁਸੀਂ ਸਾਰੇ ਜਾਣਦੇ ਹੀ ਹੋ ਅਮਿਤ ਦਾਖਾ ਜੀ ਸਾਡੇ CEO ਤੇ ਸੀਮਾ ਬਰਸਲ ਜੀ ਸਾਡੇ ਵਾਈਸ ਚੇਅਰ ਪਰਸਨ ਪੰਜਾਬ ਡਿਵੈਲਪਮੈਂਟ ਕਾਉਂਸਲ ਹੈਗੇ ਹਨ ਇਹ ਜਿਹੜਾ ਮਾਰਗਦਰਸ਼ਨ ਸਾਨੂੰ ਸਾਡੇ ਨੈਸ਼ਨਲ ਕਨਵੀਨੈਂਸ ਆਫ ਅਰਵਿੰਦ ਕੇਜਰੀਵਾਲ ਜੀ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਿਖਾ ਰਹੇ ਆ ਰੈਗੂਲਰਲੀ ਉਹਦੇ ਵਿੱਚ ਜਿਹੜੀ ਇਨਵੈਸਟਮੈਂਟ ਦੀ ਲੜੀ ਹੈ ਉਹ ਲਗਾਤਾਰ ਲੱਗੀ ਹੋਈ ਹੈ ਔਰ ਅਸੀਂ ਪੰਜਾਬ ਇਨਵੈਸਟ ਜਿਹੜੇ ਅਸੀਂ ਅਪਰੂਵਲ ਦੇ ਰਹੇ ਹਾਂ 45 ਦਿਨਾਂ ਵਿੱਚ ਪਿਛਲੇ 3 ਮਹੀਨਿਆਂ ਵਿੱਚ ਇਹ ਜਿਹੜਾ ਪ੍ਰੋਸੈਸ ਚਾਲੂ ਕੀਤਾ ਇਹ ਲੋਕਾਂ ਨੂੰ ਵਾਕਈ 45 ਦਿਨਾਂ 'ਚ ਅਪਰੂਵਲ ਮਿਲ ਰਹੇ ਆ ਔਰ ਉਹਦੀ ਮਾਊਥ ਟੂ ਮਾਊਥ ਪਬਲਿਸਿਟੀ ਇੰਨੀ ਹੋ ਰਹੀ ਆ ਕਿ ਸਾਨੂੰ ਖੁਸ਼ੀ ਨਾਲ ਦੱਸਣਾ ਪੈ ਰਿਹਾ ਕਿ ਇਨਵੈਸਟਰ ਆ ਪਾ ਰਹੇ ਦੀ ਕਿ ਅਸੀਂ ਹੁਣ ਪੰਜਾਬ 'ਚ ਇਨਵੈਸਟ ਕਰਨਾ ਕੱਲ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਸੀ ਰਾਈਟ ਟੂ ਬਿਜ਼ਨਸ ਐਕਟ ਵੀ ਸਾਡਾ ਆ ਗਿਆ ਹੈ ਜਿਹੜਾ ਕਿ ਅਸੀਂ ਐਕਸਪੈਂਡ ਕਰਤਾ 25 ਕਰੋੜ ਤੋਂ 150 ਕਰੋੜ ਜੇ 150 ਕਰੋੜ ਤੋਂ ਵੀ ਉੱਪਰ ਕੋਈ ਇੰਡਸਟਰੀ ਆਂਦੀ ਹੈ ਉਹ ਵੀ ਅਸੀਂ ਉਹਦੇ ਚ ਕਵਰ ਕਰ ਲਾਂਗੇ ਪਰ ਉਹ ਜਿਹੜੀ ਹੁਣ ਪਾਵਰ ਹੈ ਉਹ ਇੰਡਸਟਰੀ ਡਿਪਾਰਟਮੈਂਟ ਕੋਲੀ ਹੋ ਜਾਏਗੀ ਉਹਦਾ ਡਿਸੀਜਨ ਲੈਣ ਲਈ ਇਹ ਇਨਫੋਰਸੇਜ਼ਲੇ ਮੁਹੱਲੀ ਵਿੱਚ 2017 ਤੋਂ ਇਹਨਾਂ ਦੀ ਪ੍ਰੈਜ਼ੈਂਸ ਹੈ ਸੋ ਕਿ ਹੁਣ ਇਹਦੇ ਚ ਐਕਸਪੈਂਡ ਕਰ ਰਹੇ ਆ ਇਹ ਪਹਿਲੇ ਫੇਸ ਚ 3 ਲੱਖ ਸਕਰ ਫੀਟ ਆਏਗਾ ਪਰ ਜਿਹੜਾ ਇਹਨਾਂ ਦਾ ਨੈਕਸਟ ਫੇਸ ਹੈ ਸੈਕੰਡ ਫੇਸ ਜਦੋਂ ਇਹ ਕੰਪਲੀਟ ਹੋ ਜਾਏਗਾ 480000 ਸਕਰ ਫੀਟ ਇਹ ਹੋਰ ਲੈ ਕੇ ਆਉਣਗੇ ਹੁਣ ਮੈਂ ਇਸ ਪ੍ਰੋਜੈਕਟ ਬਾਰੇ ਫਰਦਰ ਡਿਟੇਲਸ ਲਈ ਗੋਇਲ ਸਾਹਿਬ ਨੂੰ ਕਹੂੰਗਾ ਜਿਹੜੇ ਕਿ ਮੁਹੱਲੇ ਦੇ ਹੈੱਡ ਹੈ ਹੋਰ ਇਨਫੋਰਮੇਸ਼ਨ ਤੁਹਾਨੂੰ ਆਪਣੀ ਕੰਪਨੀ ਬਾਰੇ ਪੰਜਾਬ ਨਾਲ ਐਕਸਪੀਰੀਅੰਸ ਬਾਰੇ ਔਰ ਇਸ ਪ੍ਰੋਜੈਕਟ ਬਾਰੇ ਦੱਸਣਗੇ ਮੈਂ ਇਸ ਮੌਕੇ ਤੇ ਪੰਜਾਬ ਗਵਰਨਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਨਾ ਇਹ ਪ੍ਰੋਜੈਕਟ ਦੀ ਗੱਲਬਾਤ ਕਾਫੀ ਸਮੇਂ ਤੋਂ ਚੱਲ ਰਹੀ ਸੀ ਤੇ ਅਸੀਂ ਪੰਜਾਬ ਗਵਰਨਮੈਂਟ ਤੋਂ ਬਹੁਤ ਚੰਗਾ ਸਾਨੂੰ ਸਪੋਰਟ ਮਿਲੇ ਹੈ ਸਾਡੇ ਸਾਰੇ ਅਪਰੂਵਲਸ ਤੇ ਹੋਰ ਬਹੁਤ ਚੰਗੀ ਤਰ੍ਹਾਂ ਆ ਰਹੇ ਹੈ ਅਸੀਂ ਇਸ ਰੀਜਨ ਤੋਂ ਕਾਫੀ ਸਮੇਂ ਤੋਂ ਪਹਿਲਾਂ ਤੋਂ ਵੀ ਆ ਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਹੁਣ ਇਸ ਰੀਜਨ ਚ ਆਪਣੀ ਪ੍ਰੈਜ਼ੈਂਸ ਫੋਰ ਐਕਸਪੈਂਡ ਕਰ ਰਹੇ ਹਾਂ ਇਸ ਮੌਕੇ ਤੇ ਮੈਂ ਮਿਨਿਸਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਨਾ ਤੇ ਅਸੀਂ ਆਪਣੀ ਪੰਜਾਬ ਚ ਟਰੈਜੈਂਸ ਅਸੀਂ ਇਸ ਏਰੀਆ ਚ ਪਹਿਲਾਂ ਵੀ ਹਾਇਰ ਕਰਦੇ ਰਹੇ ਹਾਂ ਸ਼ੁਰੂ ਤੋਂ ਹੀ ਤੇ ਹੁਣ ਆਪਣੀ ਟਰੈਜੈਂਸ ਨੂੰ ਹੋਰ ਵਧਾਣ ਦੀ ਸਾਨੂੰ ਬਹੁਤ ਖੁਸ਼ੀ ਹੈ ਥੈਂਕ ਯੂ ਸਰ ਬਹੁਤ ਬਹੁਤ ਸਰੀਓ ਵਹੀ ਲੈਂਡ ਦੇ ਜੋ ਆਈਟੀ ਪਾਰਕ ਦੇ ਪਾਸ